ਪਿਆਰੀ ਸਾਧ ਸੰਗਤ ਜੀ, ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਰਤਾ ਪੁਰਖ ਚੈਨਲ ਤੇ ਆਪ ਜੀ ਦਾ ਨਿੱਘਾ ਸਵਾਗਤ ਹੈ। ਬਬੀਹਾ, ਬਬੀਹੇ ਬਾਰੇ ਆਪਾਂ ਸਾਰਿਆਂ ਨੇ ਅਕਸਰ ਗੁਰਬਾਣੀ ਗੁਰੂ ਕੋਲੋਂ ਸੁਣਿਆ ਹੈ। ਬਬੀਹੇ ਦੀ ਪਿਆਸ ਸਵਾਤੀ ਬੂੰਦ ਨਾਲ ਬੁਝਦੀ ਹੈ। ਅਗਰ ਬਬੀਹੇ ਦੀ ਪਿਆਸ ਸਵਾਤੀ ਬੂੰਦ ਨਾਲ ਬੁਝਦੀ ਹੈ ਤਾਂ ਜੋ ਸਵਾਤੀ ਬੂੰਦ ਹੈ, ਅਗਰ ਉਹੀ ਸਵਾਤੀ ਬੂੰਦ ਹਿਰਨ ਦੀ ਨਾਭੀ ਤੇ ਗਿਰ ਜਾਵੇ ਤਾਂ ਉਸ ਹਿਰਨ ਦੇ ਵਿੱਚ ਕਸਤੂਰੀ ਪੈਦਾ ਹੋ ਜਾਂਦੀ ਹੈ। ਅਗਰ ਉਹੀ ਸਵਾਤੀ ਬੂੰਦ ਇੱਕ ਹਾਥੀ ਦੇ ਮਸਤਕ ਤੇ ਗਿਰ ਜਾਵੇ ਤਾਂ ਗਜਰਾਜ ਪੈਦਾ ਹੁੰਦਾ ਹੈ। ਅਗਰ ਉਹੀ ਸਵਾਤੀ ਬੂੰਦ ਇੱਕ ਸਮੁੰਦਰ ਤੇ ਕਿਨਾਰੇ ਤੇ ਪਈ ਸਿੱਪੀ ਵਿੱਚ ਗਿਰ ਜਾਵੇ ਤਾਂ ਇੱਕ ਬਹੁਤ ਹੀ ਅਨਮੋਲ ਮੋਤੀ ਪੈਦਾ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਅਗਰ ਉਹੀ ਸਵਾਤੀ ਬੂੰਦ ਇੱਕ ਪੱਥਰ ਤੇ ਗਿਰ ਜਾਵੇ ਤਾਂ ਉਸ ਸਵਾਤੀ ਬੂੰਦ ਦਾ ਆਪਣਾ ਵਜੂਦ ਖਤਮ ਹੋ ਜਾਂਦਾ ਹੈ, ਲੇਕਿਨ ਪੱਥਰ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰੇ ਉੱਤੇ ਇੱਕ ਐਸੀ ਅਨਮੋਲ ਅਨਮੋਲ ਵਸਤੂ ਦਾ ਗਿਰਨ ਦੇ ਨਾਲ ਨਾਸ਼ ਹੋ ਗਿਆ, ਖਾਤਮਾ ਹੋ ਗਿਆ। ਇਸੇ ਤਰ੍ਹਾਂ ਇਹ ਜੋ ਛੋਟੀ ਜਿਹੀ ਇੱਕ ਸਿੱਖਿਆ ਮਾਤਰ ਕਹਾਣੀ ਹੈ, ਇਹਦੇ ਵਿੱਚੋਂ ਸਵਾਤੀ ਬੂੰਦ ਤੋਂ ਸਾਨੂੰ ਵੀ ਬਹੁਤ ਵੱਡੀ ਪ੍ਰੇਰਣਾ ਮਿਲਦੀ ਹੈ ਕਿ ਸੰਸਾਰ ਦੇ ਉੱਤੇ ਬਹੁਤ ਤਰ੍ਹਾਂ ਦੇ ਸਰੀਰ ਹਨ, ਜਿਨ੍ਹਾਂ ਦਾ ਜਿਸ ਤਰ੍ਹਾਂ ਦਾ ਅਭਿਆਸ, ਜਿਸ ਤਰ੍ਹਾਂ ਦਾ ਉਹਨਾਂ ਦਾ ਆਪਣਾ ਦਿਮਾਗ ਹੁੰਦਾ ਹੈ, ਉਹਦੇ ਹਿਸਾਬ ਨਾਲ ਉਹ ਹਰ ਗੱਲ ਨੂੰ ਸੁਣਦੇ ਹਨ ਔਰ ਵਿਚਾਰਦੇ ਹਨ ਔਰ ਗ੍ਰਹਿਣ ਕਰਦੇ ਹਨ। ਜਾਣੀ ਕਿ ਜਿੱਦਾਂ ਦਾ ਤੁਹਾਡਾ ਅਨੁਭਵ ਹੋਵੇ, ਤੁਸੀਂ ਉੱਦਾਂ ਦੀ ਹੀ ਸਿੱਖਿਆ ਪ੍ਰਾਪਤ ਕਰਨੀ ਹੈ। ਸੋ ਜਿਤਨੇ ਵੀ ਮਹਾਂਪੁਰਖ ਸੰਸਾਰ ਦੇ ਉੱਤੇ ਹੁਣ ਤੱਕ ਆਏ ਹਨ ਜਾਂ ਇਸ ਵਕਤ ਵੀ ਬਹੁਤ ਸਾਰੇ ਮਹਾਂਪੁਰਖ ਪ੍ਰਚਾਰ ਕਰ ਰਹੇ ਹਨ, ਰੱਬ ਦੇ ਪਿਆਰੇ ਪ੍ਰਚਾਰ ਕਰ ਰਹੇ ਹਨ, ਉਹਨਾਂ ਦੇ ਬਚਨ ਸਵਾਤੀ ਬੂੰਦ ਵਾਂਗ ਹੀ ਹੁੰਦੇ ਹਨ। ਜੈਸਾ ਵਿਅਕਤੀ, ਜੈਸਾ ਸਰੀਰ ਸਾਹਮਣੇ ਉਹਨਾਂ ਦੀ ਬਚਨ ਸੁਣ ਕੇ ਜਿੱਦਾਂ ਦੀ ਉਹਦੀ ਭਾਵਨਾ ਹੋਏਗੀ, ਉਹਨੂੰ ਉੱਦਾਂ ਦਾ ਹੀ ਉਹਦਾ ਫਲ ਮਿਲ ਜਾਣਾ ਹੈ। ਸੋ ਸਾਨੂੰ ਮਹਾਂਪੁਰਖਾਂ ਦੇ ਜੋ ਬਚਨ ਹਨ, ਜੋ ਵੀ ਸਤਸੰਗ ਵਿੱਚ ਕਿਤੇ ਵੀ ਸਾਨੂੰ ਜੋ ਪਵਿੱਤਰ ਬਚਨ ਸੁਣਨ ਨੂੰ ਮਿਲਦੇ ਹਨ, ਉਹਨਾਂ ਨੂੰ ਗ੍ਰਹਿਣ ਕਰਨਾ ਚਾਹੀਦਾ ਹੈ। ਉਹਨਾਂ ਨੂੰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਚਾਹੀਦਾ ਹੈ। ਪਿਆਰੀ ਸਾਧ ਸੰਗਤ ਜੀ, ਆਪਣਾ ਜੋ ਇਹ ਸਫ਼ਰ ਹੈ, ਜਿਉਂਦੇ ਜੀ ਮੁਕਤ ਹੋਣ ਦਾ ਸਫ਼ਰ ਹੈ, ਉਹਦੀ ਅੱਜ ਆਰੰਭਤਾ ਹੈ। ਅੱਜ ਆਪਾਂ ਉਸ ਟੌਪਿਕ ਤੇ, ਉਸ ਵਿਸ਼ੇ ਤੇ ਵਿਚਾਰ ਕਰਾਂਗੇ ਕਿ ਅਸੀਂ ਜਿਉਂਦੇ ਜੀ ਮੁਕਤ ਕਿੱਦਾਂ ਹੋ ਸਕਦੇ ਹਾਂ।
ਵਾਹਿਗੁਰੂ ਅਕਾਲ ਪੁਰਖ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਾਂ ਅੱਜ ਦੇ ਵਿਚਾਰ ਆਰੰਭ ਕਰਦੇ ਹਾਂ। ਖੁਦ ਹੀ ਹਾਜ਼ਰਾ ਹਜ਼ੂਰ ਹਨ, ਖੁਦ ਹੀ ਆਪਣੇ ਆਪ ਇਹ ਸੇਵਾ ਕਰਵਾ ਰਹੇ ਹਨ, ਉਹ ਖੁਦ ਹੀ ਬੋਲ ਰਹੇ ਹਨ, ਖੁਦ ਹੀ ਸੁਣ ਰਹੇ ਹਨ। ਸੋ ਆਪਾਂ ਜੀਵ ਆਤਮਾ ਦੇ ਉੱਤੇ ਵਿਚਾਰ ਕਰਨੀ ਹੈ। ਜੀਵ ਆਤਮਾ ਤੋਂ ਪਹਿਲਾਂ ਆਪਾਂ ਇਹ ਜਾਣੀਏ ਕਿ ਜੋ ਸਰੀਰ ਹੈ, ਇਹ ਜੋ ਆਤਮਾ ਹੈ, ਆਤਮਾ ਨੇ ਤਾਂ ਸਰੀਰ ਦੇ ਵਿੱਚ ਰਹਿਣਾ ਹੈ, ਲੇਕਿਨ ਇਹ ਸਰੀਰ ਬਾਰੇ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਇਹ ਸਰੀਰ ਕਿੱਦਾਂ ਬਣਦਾ ਹੈ? ਸਰੀਰ ਨੂੰ ਬਣਾਉਣ ਦੇ ਵਿੱਚ ਮਾਂ ਦੇ ਗਰਭ ਦੀ ਜ਼ਰੂਰਤ ਪੈਂਦੀ ਹੈ, ਪਿਤਾ ਦੇ ਬੀਰਜ ਦੀ ਲੋੜ ਪੈਂਦੀ ਹੈ, ਲੇਕਿਨ ਉਸ ਤੋਂ ਵੀ ਪਿੱਛੇ ਇੱਕ ਬਹੁਤ ਵੱਡੀ ਸੰਘਰਸ਼ ਦੀ ਲੜੀ ਹੈ ਜੋ ਇਸ ਜੀਵ ਨੂੰ ਇਨਸਾਨੀ ਸਰੀਰ ਤੱਕ ਪਹੁੰਚਣ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ। ਇੱਕ ਅਨਾਜ ਦਾ ਦਾਣਾ ਜ਼ਮੀਨ ਦੇ ਵਿੱਚ ਬੋਇਆ ਜਾਂਦਾ ਹੈ ਔਰ ਜ਼ਮੀਨ ਦਾ ਸੀਨਾ ਚੀਰ ਕੇ ਉਹ ਦਾਣਾ ਬਾਹਰ ਨਿਕਲਦਾ ਹੈ, ਉਹ ਇੱਕ ਪੌਦਾ ਬਣਦਾ ਹੈ। ਫਿਰ ਉਸ ਨੂੰ ਹੌਲੀ ਹੌਲੀ ਬੜਾ ਹੋਣ ਨੂੰ ਟਾਈਮ ਲੱਗਦਾ ਹੈ। ਉਸ ਨੂੰ ਹਵਾ, ਪਾਣੀ, ਧੁੱਪ, ਉਹਨੂੰ ਹਰ ਉਹ ਤੱਤ ਚਾਹੀਦਾ ਹੈ ਜਿਹੜਾ ਤੱਤ ਇਨਸਾਨ ਦੇ ਵਿੱਚ ਹੁੰਦਾ ਹੈ। ਆਪਾਂ ਇਨਸਾਨ ਪੰਜ ਤੱਤਾਂ ਤੋਂ ਬਣੇ ਹਾਂ ਸਾਧ ਸੰਗਤ ਜੀ। ਜਦੋਂ ਕੋਈ ਅਨਾਜ ਪੈਦਾ ਹੁੰਦਾ ਹੈ, ਪਹਿਲਾ ਤੱਤ ਜ਼ਮੀਨ, ਦੂਸਰਾ ਤੱਤ ਪਾਣੀ ਜਿਹੜਾ ਉਹਨੂੰ ਚਾਹੀਦਾ ਹੈ, ਤੀਸਰਾ ਤੱਤ ਹਵਾ, ਚੌਥਾ ਤੱਤ ਸੂਰਜ ਦੀ ਰੌਸ਼ਨੀ ਅੱਗ, ਪੰਜਵਾਂ ਤੱਤ ਆਕਾਸ਼ ਜਿਹਦੇ ਵਿੱਚ ਉਹ ਖੜਾ ਹੈ। ਪੰਜ ਤੱਤ ਤੋਂ ਤੁਰਿਆ, ਇਹਦਾ ਮਤਲਬ ਜੋ ਇਨਸਾਨੀ ਸਰੀਰ ਹੈ ਇਹ ਪੰਜ ਤੱਤਾਂ ਦੇ ਵਿੱਚ ਪਿਆ ਹੈ ਔਰ ਪੰਜ ਤੱਤ ਤੋਂ ਹੀ ਆਪਾਂ ਬਣੇ ਹਾਂ। ਉਹ ਅਨਾਜ ਦਾ ਸਫ਼ਰ ਸ਼ੁਰੂ ਹੁੰਦਾ ਹੈ, ਪੱਕਦਾ ਹੈ, ਉਸ ਨੂੰ ਕੱਟਿਆ ਜਾਂਦਾ ਹੈ, ਫਿਰ ਉਸ ਨੂੰ ਇੱਕ ਕਿਸਾਨ ਤੋਂ ਇੱਕ ਘਰ ਤੱਕ ਪਹੁੰਚਾਇਆ ਜਾਂਦਾ ਹੈ, ਫਿਰ ਉਸ ਨੂੰ ਘਰ ਤੋਂ ਉਸ ਨੂੰ ਖਾਣਾ ਬਣਾਉਣ ਤੱਕ ਦੇ ਪ੍ਰੋਸੈਸ ਵਿੱਚੋਂ ਲੰਘਣਾ ਪੈਂਦਾ ਹੈ, ਚੱਕੀ ਵਿੱਚੋਂ ਪਿਸਣਾ ਪੈਂਦਾ ਹੈ, ਉਸ ਦਾ ਆਟਾ ਬਣਦਾ ਹੈ। ਆਟਾ ਬਣਨ ਤੋਂ ਬਾਅਦ 'ਚ ਵੀ ਉਸ ਨੂੰ ਫਿਰ ਉਹੀ ਪੰਜ ਤੱਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜ ਤੱਤਾਂ ਦੀ ਬਾਰ-ਬਾਰ ਉਹਨੂੰ ਲੋੜ ਪੈਂਦੀ ਹੈ।
ਔਰ ਖਾਣਾ ਬਣ ਕੇ ਜਦੋਂ ਇਨਸਾਨੀ ਜਿਸਮ ਦੇ ਅੰਦਰ ਉਹ ਜਾਂਦਾ ਹੈ ਤਾਂ ਉਸ ਦਾ ਖੂਨ ਬਣਦਾ ਹੈ ਔਰ ਉਸ ਖੂਨ ਤੋਂ ਬੀਰਜ ਬਣਦਾ ਹੈ, ਉਸ ਬੀਰਜ ਤੋਂ ਸਪਰਮ ਬਣਦੇ ਹਨ ਔਰ ਉਹ ਸਪਰਮ ਜਦੋਂ ਦੋ ਸਰੀਰ ਇਕੱਠੇ ਹੁੰਦੇ ਹਨ ਤਾਂ ਮਾਂ ਦੇ ਗਰਭ ਤੱਕ ਉਹ ਸਪਰਮ ਟਰਾਂਸਫਰ ਹੁੰਦਾ ਹੈ। ਜਦੋਂ ਇਹ ਟਰਾਂਸ ਟਰਾਂਸਫਰ ਹੋਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤਾਂ ਉਹਦੇ ਵਿੱਚ ਕਰੋੜਾਂ ਹੀ ਸਪਰਮ ਕੋਸ਼ਿਸ਼ ਕਰ ਰਹੇ ਹੁੰਦੇ ਨੇ ਐਗ ਵਿੱਚ ਜਾਣ ਲਈ, ਉਸ ਗਰਭ ਵਿੱਚ ਜਾਣ ਲਈ, ਉਸ ਆਂਡੇ ਵਿੱਚ ਜਾਣ ਲਈ। ਪਰ ਲੇਕਿਨ ਜਿਸ 'ਤੇ ਅਕਾਲ ਪੁਰਖ ਦੀ ਕਿਰਪਾ ਹੋਵੇ, ਉਹਨਾਂ ਕਰੋੜਾਂ ਵਿੱਚੋਂ ਉਸ ਇੱਕ ਸਪਰਮ ਨੂੰ ਮੌਕਾ ਮਿਲਦਾ ਹੈ। ਬਹੁਤ ਘੱਟ ਚਾਂਸ ਹੁੰਦੇ ਹਨ ਇੱਕ ਤੋਂ ਜ਼ਿਆਦਾ ਸਪਰਮਾਂ ਨੂੰ ਮੌਕਾ ਮਿਲ ਜਾਵੇ, ਨਹੀਂ ਤਾਂ ਇੱਕ ਹੀ ਸਪਰਮ ਨੂੰ ਮੌਕਾ ਮਿਲਦਾ ਹੈ ਔਰ ਕਰੋੜਾਂ ਹੀ ਸਪਰਮ ਖਤਮ ਹੋ ਜਾਂਦੇ ਹਨ ਉੱਥੇ ਹੀ। ਜਦੋਂ ਇੱਕ ਸਪਰਮ ਆਂਡੇ ਦੇ ਵਿੱਚ ਚਲਾ ਜਾਂਦਾ ਹੈ, ਮਾਂ ਦੇ ਗਰਭ ਵਿੱਚ ਚਲਾ ਜਾਂਦਾ ਹੈ, ਉਹ ਜੀਵ ਆਤਮਾ, ਉਹ ਸਰੀਰ ਬਣਨ ਦਾ ਹੱਕਦਾਰ ਬਣ ਜਾਂਦਾ ਹੈ, ਉਹ ਸੰਘਰਸ਼ ਜਿੱਤ ਚੁੱਕਿਆ ਹੁੰਦਾ ਹੈ ਤੇ ਬਾਕੀ ਹਾਰ ਚੁੱਕੇ ਹੁੰਦੇ ਹਨ ਔਰ ਉੱਥੇ ਹੀ ਉਹਨਾਂ ਦਾ ਜੀਵਨ ਸਮਾਪਤ ਹੋ ਜਾਂਦਾ ਹੈ ਸਪਰਮਾਂ ਦਾ। ਗੁਰੂ ਮਹਾਰਾਜ ਜੀ ਨੇ ਕਿੱਡਾ ਬੜਾ ਗੁੱਝਾ ਭੇਦ ਮਾਂ ਦੇ ਗਰਭ ਵਿੱਚ ਉਸ ਸਪਰਮ ਨੂੰ, ਉਸ ਇੱਕ ਛੋਟੇ ਜਿਹੇ ਜੀਵ ਨੂੰ ਰੱਖ ਦਿੱਤਾ। ਹੁਣ ਉਹਨੂੰ ਨੌ ਮਹੀਨੇ ਦੀ ਨੌ ਮਹੀਨੇ ਦੀ ਤਪੱਸਿਆ ਉਸ ਮਾਂ ਦੀ ਵੀ ਹੈ, ਉਸ ਜੀਵ ਦੀ ਵੀ ਹੈ ਜੋ ਉਹਦੇ ਗਰਭ ਵਿੱਚ ਗਿਆ ਹੈ। ਲੇਕਿਨ ਆਪਾਂ ਇੱਥੇ ਹੀ ਇਸ ਵਿਚਾਰ ਨੂੰ ਰੋਕ ਕੇ ਆਪਾਂ ਜਿਹੜੇ ਖਤਮ ਹੋਏ ਹਨ, ਆਪਾਂ ਉਹਨਾਂ ਤੇ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਜੀ ਨੇ ਕਿਤਨਾ ਬੜਾ ਗੁੱਝਾ ਭੇਦ ਸਾਨੂੰ ਦਿੱਤਾ ਹੈ ਕਿ ਅਸੀਂ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਇਨਸਾਨੀ ਸਰੀਰ ਦੇ ਵਿੱਚ ਇੱਕ ਸਪਰਮ ਦੇ ਰੂਪ ਵਿੱਚ ਵੀ ਜਾਂਦੇ ਹਾਂ। ਉਹ ਵੀ ਇੱਕ ਸਾਡਾ ਸਫ਼ਰ ਹੈ। ਔਰ ਜਦੋਂ ਸਾਡਾ ਸਫ਼ਰ ਐਗ ਦੇ ਕੋਲ, ਮਾਂ ਦੇ ਗਰਭ ਦੇ ਕੋਲੋਂ ਮੁੜ ਕੇ ਖਤਮ ਹੋ ਜਾਵੇ ਤਾਂ ਕਿੱਦਾਂ ਦਾ ਲੱਗਦਾ ਹੈ? ਆਪਾਂ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਸਾਧ ਸੰਗਤ ਜੀ ਆਪਾਂ ਤਰਲੋ ਮੱਛੀ ਹੋ ਰਹੇ ਹਾਂ ਕਿ ਸਾਨੂੰ ਹੁਣ ਜੀਵਨ ਮਿਲਣ ਵਾਲਾ ਹੈ, ਸਾਨੂੰ ਹੁਣ ਜੀਵਨ ਮਿਲਣ ਵਾਲਾ ਹੈ। ਲੇਕਿਨ ਉੱਥੇ ਇੱਕ ਤੋਂ ਇੱਕ ਤੋਂ ਇਲਾਵਾ ਕੋਈ ਨਹੀਂ ਜਾਂਦਾ ਤੇ ਬਾਕੀ ਸਭ ਦਾ ਜੀਵਨ ਉੱਥੇ ਸਮਾਪਤ ਹੋ ਜਾਂਦਾ ਹੈ।
ਤੇ ਕਿੱਡੀ ਵੱਡੀ ਖੇਡ ਹੈ ਇਹ, ਇਹ ਸਮਝਣ ਦੀ ਲੋੜ ਹੈ। ਇਸੇ ਲਈ ਮਹਾਰਾਜ ਜੀ ਨੇ ਚੁਰਾਸੀ ਲੱਖ ਜੂਨਾਂ ਵਿੱਚ ਇੱਕ ਬਾਣੀ ਦੇ ਵਿੱਚ ਬਹੁਤ ਪਿਆਰਾ ਸ਼ਬਦ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਚਿਰਨ ਕਾਲ ਇਹ ਦੇਹ ਸੰਜਰੀਆ, ਮਿਲ ਜਗਦੀਸ਼ ਮਿਲਨ ਕੀ ਬਰੀਆ, ਮਿਲ ਜਗਦੀਸ਼ ਮਿਲਨ ਕੀ ਬਰੀਆ, ਮਿਲ ਜਗਦੀਸ਼ ਮਿਲਨ ਕੀ ਬਰੀਆ। ਇਹ ਜੋ ਮਹਾਰਾਜ ਜੀ ਨੇ ਸਾਨੂੰ ਸੰਕੇਤ ਦਿੱਤਾ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਿੰਨੀਆਂ ਜੂਨਾਂ ਭੋਗਣ ਤੋਂ ਬਾਅਦ ਅਸੀਂ ਫਿਰ ਉੱਥੇ ਜਾ ਕੇ ਬਾਜ਼ੀ ਹਾਰ ਜਾਂਦੇ ਹਾਂ। ਪਿਆਰੀ ਸਾਧ ਸੰਗਤ ਜੀ, ਇਹ ਮਨੁੱਖਾ ਜਨਮ ਬੜਾ ਹੀ ਅਨਮੋਲ ਹੈ, ਬਹੁਤ ਅਨਮੋਲ ਹੈ। ਇਹਨੂੰ ਸੰਭਾਲ ਲਓ, ਇਹਨੂੰ ਸੰਭਾਲ ਲਓ। ਚੁਰਾਸੀ ਲੱਖ ਜੂਨਾਂ ਭੋਗਣੀਆਂ ਸੌਖੀਆਂ ਨਹੀਂ, ਲੇਕਿਨ ਇਹ ਜੋ ਜਨਮ ਮਿਲਿਆ ਹੈ ਇਹ ਬੜਾ ਅਨਮੋਲ ਹੈ, ਇਹ ਬਹੁਤ ਅਨਮੋਲ ਹੈ। ਗੁਰਬਾਣੀ ਦਾ ਪੱਲਾ ਪਕੜ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਈਏ, ਇਹੀ ਆਪਣਾ ਮਕਸਦ ਹੈ, ਇਹੀ ਸਾਡਾ ਹਮੇਸ਼ਾ ਹਮੇਸ਼ਾ ਦੇ ਲਈ ਵਿਸ਼ਾ ਰਹੇਗਾ, ਜਿਹਨੂੰ ਆਪਾਂ ਅੱਗੇ ਵਧਾਉਂਦੇ ਰਹਾਂਗੇ। ਅੱਜ ਦੀਆਂ ਵਿਚਾਰਾਂ ਆਪਾਂ ਇੱਥੇ ਵਿਰਾਮ ਦਿੰਦੇ ਹਾਂ। ਹੁਣ ਇੱਕ ਜੀਵ ਮਾਂ ਦੇ ਗਰਭ ਵਿੱਚ ਜਾ ਚੁੱਕਿਆ ਹੈ, ਅੱਗੇ ਹੁਣ ਨੌ ਮਹੀਨੇ ਦੀ ਕਥਾ ਆਰੰਭ ਹੋਣੀ ਹੈ ਕਿ ਮਾਂ ਦੇ ਗਰਭ ਵਿੱਚ ਨੌ ਮਹੀਨੇ ਉਹ ਕਿੱਦਾਂ ਬਤੀਤ ਕਰਦਾ ਹੈ ਔਰ ਕੀ ਕੀ ਹੁੰਦਾ ਹੈ, ਕੁਦਰਤ ਦਾ ਉੱਥੇ ਕੀ ਰੋਲ ਹੈ, ਆਪਾਂ ਉਹਦੀਆਂ ਵਿਚਾਰਾਂ ਅੱਗੇ ਨੈਕਸਟ ਕਰਾਂਗੇ। ਸੋ ਜੁੜੇ ਰਹੋ ਇੱਕ ਕਰਤਾ ਪੁਰਖ ਚੈਨਲ ਦੇ ਨਾਲ, ਪੂਰੀ ਵੀਡੀਓ ਦੇਖਿਆ ਕਰੋ ਔਰ ਆਪਣੇ ਵਿਚਾਰ ਵੀ ਜ਼ਰੂਰ ਦਿਆ ਕਰੋ, ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕਰਕੇ ਇਹ ਸਾਰੀ ਜਾਣਕਾਰੀ ਜੋ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਗੁਰੂ ਮਹਾਰਾਜ ਜੀ ਆਪਣੇ ਆਪ ਸਾਰੀ ਸੇਵਾ ਲੈ ਰਹੇ ਹਨ। ਤੁਸੀਂ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਇਹ ਤੱਤ ਗਿਆਨ ਦਾ ਵਿਸ਼ਾ ਆਰੰਭ ਕਰਵਾਇਆ ਹੈ, ਇਹਦੇ ਵਿੱਚ ਹੁਣ ਤੱਕ ਬਿਆਸੀ ਸਟੂਡੈਂਟਾਂ ਨੇ ਐਡਮਿਸ਼ਨ ਲਈ ਹੈ ਔਰ ਪੱਚੀ ਸੌ ਦੇ ਆਸ-ਪਾਸ ਸੰਗਤ ਦੇ ਰੂਪ ਵਿੱਚ ਦਰਸ਼ਨ ਦਿੱਤੇ ਹਨ ਸਰੀਰਾਂ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਓ ਸਾਰੇ ਆਪਾਂ ਇੱਕ ਕਰਤਾ ਪੁਰਖ ਦੀ ਗੱਲ ਕਰੀਏ। ਆਓ ਸਾਰੇ ਆਪਾਂ ਇੱਕ ਦੀ ਛਤਰ ਛਾਇਆ ਹੇਠ ਪ੍ਰੇਮ ਦਾ ਬੀਜ ਬੀਜੀਏ। ਨਫ਼ਰਤਾਂ, ਈਰਖਾ, ਦਵੈਸ਼ ਨੂੰ ਭੁਲਾ ਕੇ ਇਸ ਸੰਸਾਰ ਨੂੰ ਪ੍ਰੇਮ, ਸਿਰਫ ਤੇ ਪ੍ਰੇਮ ਵੰਡੀਏ। ਇਤਨੀਆਂ ਵਿਚਾਰਾਂ ਦੇ ਨਾਲ ਆਪ ਜੀ ਤੋਂ ਆਗਿਆ ਮੰਗਦਾ ਹਾਂ। ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਹੈ। ਗੁਰੂ ਮਹਾਰਾਜ ਜੀ ਭੁੱਲਾਂ ਬਖਸ਼ ਕੇ ਮਾਫ ਕਰ ਦੇਣ। ਅਣਜਾਣ ਹਾਂ, ਬੋਲਣਾ ਨਹੀਂ ਆਉਂਦਾ, ਅਨਪੜ੍ਹ ਹਾਂ, ਮੂੜ ਹਾਂ, ਜੋ ਮਰਜ਼ੀ ਕਹਿ ਲਓ। ਬਸ ਇਹ ਸੇਵਾ, ਇਹ ਤਾਂ ਉਹਦਾ ਤਰਸ ਹੈ ਜੋ ਆਪਣੇ ਆਪ ਲਈ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਪੂਰੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।